POSU-NAMA ਚੈਨਲ ਦੀ ਟੀਮ ਪਹੁੰਚੀ ਅੱਜ ਪਠਾਨਕੋਟ ਔਰ ਮੇਰੇ ਨਾਲ ਇਸ ਵਕਤ ਪਰਮ ਸੰਤ ਸ਼੍ਰੀ ਗੁਰਦੀਪ ਗਿਰੀ ਜੀ ਪਠਾਨਕੋਟ ਵਾਲੇ ਮੇਰੇ ਨਾਲ ਜੁੜੇ ਨੇ ਔਰ ਦੱਸਦੇ ਹਾਂ ਕਿ ਹੜ੍ਹ ਦੀ ਚਪੇਟ ਦੇ ਵਿੱਚ ਡੇਰੇ ਦਾ ਵੀ ਕੁਝ ਹਿੱਸਾ ਆਉਣ ਕਰਕੇ ਕਿਤੇ ਨਾ ਕਿਤੇ ਸੰਗਤਾਂ ਦੇ ਵੱਲੋਂ ਪੂਰੀ ਤਰ੍ਹਾਂ ਪੂਰੀ ਨਿਮਰਤਾ ਦੇ ਨਾਲ ਜਿਹੜੀ ਹੈ ਉਹ ਮਿੱਟੀ ਦੀਆਂ ਬੋਰੀਆਂ ਭਰ ਭਰ ਕੇ ਉਸ ਜਗ੍ਹਾ ਨੂੰ ਸਮਤਲ ਬਰਾਬਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜੋ ਸਥਾਨ ਜਿਹੜਾ ਹੈ, ਜੋ ਜਗ੍ਹਾ ਬਿਲਕੁਲ ਸਤਸੰਗ ਸ਼ੈੱਡ ਦੇ ਨਾਲ ਹੈ, ਕੁਛ ਇੱਕ ਬਾਥਰੂਮ ਸੀ, ਉਹ ਗਿਰਨ ਔਰ ਉਸ ਦੀ ਭਰਪਾਈ ਵਾਸਤੇ ਸੰਗਤ ਜਿਹੜੀ ਉਹ ਦਿਨ ਰਾਤ ਸੇਵਾ ਕਰ ਰਹੀ ਨੇ। ਮੌਕੇ ਤੇ ਮੌਜੂਦ ਪਰਮ ਸੰਤ ਸ਼੍ਰੀ ਗੁਰਦੀਪ ਗਿਰੀ ਜੀ ਇਸ ਵਕਤ ਮੇਰੇ ਨਾਲ ਨੇ, ਉਹਨਾਂ ਤੋਂ ਪੁੱਛਦੇ ਹਾਂ ਕਿ ਅਸਲ ਵਿੱਚ ਇਹ ਸਾਰਾ ਕੁਝ ਕਿਸ ਤਰ੍ਹਾਂ ਨੁਕਸਾਨ ਹੋਇਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਇਸ ਪੂਰੇ ਮਤਲਬ ਕਿਉਂਕਿ ਕਾਫੀ ਜ਼ਮੀਨ ਜਿਹੜੀ ਡੇਰੇ ਦੀ ਹੈ ਉਹ ਪਾਣੀ ਦੇ ਵਿੱਚ ਵਹਿ ਚੁੱਕੀ ਹੈ। ਸਭ ਤੋਂ ਪਹਿਲਾਂ ਜੈ ਗੁਰਦੇਵ, ਧੰਨ ਗੁਰਦੇਵ।
ਹਾਂ ਹਾਂਜੀ, ਜੈ ਗੁਰਦੇਵ ਜੀ।
ਇਹ ਬਾਬਾ ਜੀ, ਕਿਸ ਤਰ੍ਹਾਂ ਮਤਲਬ ਫਲੱਡ ਦੀ ਚਪੇਟ ਤਾਂ ਠੀਕ ਹੈ ਪੂਰਾ ਪੰਜਾਬ ਜਿਹੜਾ ਹੈ ਉਹ ਆਇਆ ਹੋਇਆ ਹੈ, ਡੇਰੇ ਦਾ ਵੀ ਕੁਝ ਹਿੱਸਾ ਅਸੀਂ ਦੇਖ ਕੇ ਆਏ ਹਾਂ ਕਿ ਕਿੰਨਾ ਕੁ ਨੁਕਸਾਨ ਹੋਇਆ ਡੇਰੇ ਦਾ?
ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਆਏ। ਗੱਲ ਇਸ ਤਰ੍ਹਾਂ ਕਿ ਜਿਹੜਾ ਨੁਕਸਾਨ ਹੈ ਡੇਰੇ ਦਾ, ਜੇ ਸੋਚਿਆ ਜਾਏ ਤੇ ਕਾਫੀ ਵੱਡਾ ਹੈ, ਕਿਉਂਕਿ ਤੁਸੀਂ ਬਾਹਰ ਵੇਖ ਹੀ ਆਏ ਹੋ ਕਿ ਕੋਈ ਡੇਢ ਸੌ ਗੱਡੀਆਂ ਦੀ ਪਾਰਕਿੰਗ ਸੀ ਸਾਡੀ, ਉਹ ਪਾਣੀ ਬਹਾ ਕੇ ਲੈ ਗਿਆ। ਡੇਢ ਸੌ ਦੀ ਗੱਡੀਆਂ ਦੀ ਪਾਰਕਿੰਗ ਹੁਣ ਕਰਨੀ ਲਈ ਸਾਨੂੰ ਜਗ੍ਹਾ ਦਾ ਅਰੇਂਜ ਕਰਨਾ ਪਏਗਾ। ਉਹਦੇ ਨਾਲ ਹੀ ਜੋ ਅੰਦਰਲੇ ਪਾਸੇ ਵਾਸ਼ਰੂਮ ਸੀ, ਕੋਈ ਤੀਹ ਦੇ ਲਗਭਗ ਬਣੇ ਹੋਏ, ਪੰਦਰਾਂ ਕੁ ਲੇਡੀਜ਼ ਹੀ, ਪੰਦਰਾਂ ਕੁ ਜੈਂਟਸ ਸੀ, ਉਹ ਵੀ ਚਲੇ ਗਏ। ਔਰ ਕਾਫੀ ਦੂਰ ਤੱਕ ਇਸ ਨੇ ਮਾਰ ਕੀਤੀ, ਜਿਵੇਂ ਕਿ ਚਾਰ ਦੀਵਾਰੀ ਦੇ ਅੰਦਰੋਂ ਹੀ ਡੇਢ ਸੌ ਫੁੱਟ, ਚਾਰ ਦੀਵਾਰੀ ਦੋ ਸੌ ਫੁੱਟ ਚਲੇ ਗਈ ਇਹਦੀ। ਤੋ ਇਹਦੇ ਜੋ ਇੰਜੀਨੀਅਰ ਕਹਿੰਦੇ ਆ, ਉਹ ਜਿਹੜੀ ਜ਼ਮੀਨ ਚਲੇ ਗਈ ਉਹ ਤੇ ਚਲੇ ਗਈ, ਪਰ ਹੁਣ ਇਹਨੂੰ ਬਚਾਉਣ ਦੇ ਲਈ ਅੱਗੋਂ ਨੁਕਸਾਨ ਨਾ ਹੋਵੇ, ਉਹ ਜੋ ਉਹਨਾਂ ਨੇ ਨਕਸ਼ਾ ਬਣਾਇਆ ਉਹ ਛੇ ਕਰੋੜ ਰੁਪਏ ਦਾ ਕੇਵਲ ਬੰਨ ਲਗਾਉਣ ਦਾ ਹੀ ਹੈ, ਇਸ ਨੂੰ ਬਚਾਉਣ ਦਾ ਹੀ ਹੈ।
ਹੂੰ ਹੂੰ
ਤੇ ਜਿਹੜਾ ਕਿ ਸੰਗਤਾਂ ਨੇ ਸੋਚ ਲਿਆ ਕਿ ਅਸੀਂ ਕਿਸ ਤਰ੍ਹਾਂ ਕਰਨਾ, ਕਿਉਂਕਿ ਸਰਕਾਰ ਨੂੰ ਪਹਿਲਾਂ ਵੀ ਅਸੀਂ ਕਿਹਾ ਸੀ, ਪਿਛਲੇ ਸਾਲ ਵੀ ਥੋੜਾ ਨੁਕਸਾਨ ਹੋਇਆ ਸੀ, ਪਰ ਥੋੜਾ ਹੋਇਆ। ਅਸੀਂ ਜਿਹੜਾ ਰਸਤਾ ਰੁੜ ਗਿਆ ਸੀ ਉਹ ਰਸਤੇ ਨੂੰ ਦੁਬਾਰਾ ਬਣਾ ਦਿੱਤਾ ਗਿਆ। ਦੋ ਸਾਲ ਤੋਂ ਡੇਰਾ ਆਪਣੇ ਤੌਰ ਤੇ ਉਹ ਕੰਮ ਕਰਦਾ ਰਿਹਾ। ਸਰਕਾਰ ਨੇ ਵੀ ਪਿੱਛੇ ਛੇ ਲੱਖ ਰੁਪਈਆ ਭੇਜਿਆ, ਲੇਕਿਨ ਛੇ ਕਰੋੜ ਤੇ ਛੇ ਲੱਖ ਬੜਾ ਅੰਤਰ ਹੁੰਦਾ, ਤੇ ਉਹਦੇ ਕਰਕੇ ਉਹ ਤੇ ਪਤਾ ਹੀ ਨਹੀਂ ਲੱਗਾ ਕਿੱਥੇ ਚਲਾ ਗਿਆ ਕਿੱਥੇ ਨਹੀਂ।
ਹੂੰ
ਬਲਕਿ ਜਿਹੜਾ ਡੇਰੇ ਨੇ ਕੰਮ ਕੀਤਾ ਹੋਇਆ ਸੀ, ਰਸਤਾ ਬਣਾਇਆ ਸੀ, ਉਹ ਵੀ ਦੁਬਾਰਾ ਚਲਾ ਗਿਆ। ਹੁਣ ਜੋ ਵੀ ਕੰਮ ਹੈ, ਇੰਜੀਨੀਅਰ ਵਿੰਗ ਜੋ ਸਾਡਾ ਡੇਰੇ ਦਾ, ਉਹਨਾਂ ਨੇ ਕਿਹਾ ਕਿ ਇਹਨੂੰ ਪ੍ਰੋਪਰ ਢੰਗ ਨਾਲ ਅਸੀਂ ਕਰਾਂਗੇ, ਸੰਗਤਾਂ ਦਾ ਸਹਿਯੋਗ ਜਿਹੜਾ ਉਹ ਆਏਗਾ ਤੇ ਇਹਨੂੰ ਹੁਣ ਅਸੀਂ ਪ੍ਰੋਪਰ ਢੰਗ ਨਾਲ ਕਰ ਲਵਾਂਗੇ।
ਬਹੁਤ ਬਹੁਤ ਮਿਹਰਬਾਨੀ ਬਾਬਾ ਜੀ, ਸ਼ੁਕਰੀਆ, ਧੰਨਵਾਦ ਜੀ। ਸੋ ਦੋਸਤੋ, ਜਿਵੇਂ ਦੱਸਿਆ ਕਿ ਸਰਕਾਰ ਦੇ ਵੱਲੋਂ ਛੇ ਲੱਖ ਰੁਪਈਆ ਆਇਆ ਸੀ ਔਰ ਵੱਡੀ ਗੱਲ ਹੈ ਕਿ ਜਿੱਥੇ ਕਰੋੜਾਂ ਦਾ ਖਰਚਾ ਉੱਥੇ ਲੱਖਾਂ ਦਾ ਕੀ ਬਣਦਾ ਹੈ। ਸੋ ਡੇਰੇ ਦੇ ਸੇਵਾਦਾਰਾਂ ਨੇ ਬਾਬਾ ਜੀ ਦੀ ਇਜਾਜ਼ਤ ਦੇ ਨਾਲ ਇਸ ਨੂੰ ਹੁਣ ਪ੍ਰੈਕਟੀਕਲੀ ਰੂਪ ਦੇਣ ਦਾ ਜਿਹੜਾ ਬੀੜਾ ਹੈ ਚੁੱਕਿਆ ਹੈ। ਕਰੋੜ ਰੁਪਏ ਦੇ ਕਰੀਬ ਜਿਹੜਾ ਖਰਚਾ ਹੈ ਔਰ ਸੰਗਤ ਚੱਕ ਰਹੀ ਹੈ, ਡੇਰਾ ਚੱਕ ਰਿਹਾ ਹੈ। ਮਤਲਬ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਚੀਜ਼ਾਂ ਬਚੀਆਂ ਨੇ, ਉਹਨਾਂ ਨੂੰ ਸੰਭਾਲਣ ਦੀ ਇਸ ਸਮੇਂ ਜ਼ਰੂਰਤ ਹੈ। ਬਾਬਾ ਜੀ, ਇੱਕ ਸਵਾਲ ਹੈ ਕਿ ਜਿਹੜੀ ਡੇਢ ਸੌ ਗੱਡੀਆਂ ਦੀ ਪਾਰਕਿੰਗ ਹੈ, ਉਹ ਜਗ੍ਹਾ ਨੂੰ ਵੀ ਕਵਰ ਕੀਤਾ ਜਾਵੇਗਾ ਉਸ ਬਾਉਂਡਰੀ ਵਾਲ ਦੇ ਵਿੱਚ?
ਨਹੀਂ, ਉਹ ਜੇਕਰ ਉਹਨੂੰ ਅਸੀਂ ਕਵਰ ਕਰਦੇ ਹਾਂ ਤੇ ਉਹ ਕਈ ਕਰੋੜਾਂ ਰੁਪਈਆਂ ਦਾ ਜਿਵੇਂ ਖਰਚਾ ਹੋਏਗਾ। ਉਹਦੇ 'ਚ ਸੌ ਸੌ ਫੁੱਟ ਜਿਹੜੀ ਮਿੱਟੀ ਹੈ ਉਹ ਚਲੇ ਗਈ ਹੈ। ਉਹ ਸੌ ਫੁੱਟ ਮਿੱਟੀ ਕਿੱਥੋਂ ਇੰਨੀ ਲਿਆਵਾਂਗੇ? ਇਸ ਕਰਕੇ ਉਹ ਨਹੀਂ। ਨਾਲੇ ਚੱਕੀ ਦਰਿਆ ਫੇਰ ਆਪਣੇ ਆਪ ਨੂੰ ਖੁੱਲਾ ਕਰਨ ਵਾਸਤੇ ਉਹਨੂੰ ਦੁਬਾਰਾ ਆਪਣੀ ਚਪੇਟ 'ਚ ਲੈ ਸਕਦਾ। ਇਸ ਕਰਕੇ ਅਸੀਂ ਕੇਵਲ ਤੇ ਕੇਵਲ ਹੁਣ ਡੇਰਾ ਤੇ ਡੇਰੇ ਦੇ ਨਾਲ ਲੱਗਦਾ ਰਸਤਾ ਜਿਹੜਾ ਪਿੱਛੇ ਆਬਾਦੀ ਨੂੰ ਜਾਂਦਾ, ਉਹ ਰਸਤਾ ਬਣਾ ਦੇਣਗੇ ਔਰ ਨਾਲ ਹੀ ਚਾਰ ਦੀਵਾਰੀ ਜਿਹੜੀ ਹੈ ਉਹਨੂੰ ਕਵਰ ਕਰ ਲੈਣਗੇ ਤਾਂ ਕਿ ਜਿਹੜਾ ਦਰਿਆ ਹੈ ਅੱਗੇ ਨੁਕਸਾਨ ਨਾ ਕਰੇ।
ਸੋ ਬਿਲਕੁਲ, ਔਰ ਇਹ ਦੋ ਦਰਬਾਰ ਹੈ ਜਿੱਥੇ ਕਿ ਹਰ ਰੋਜ਼ ਹਜ਼ਾਰਾਂ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਸੰਗਤ ਦਰਸ਼ਨਾਂ ਨੂੰ ਆਉਂਦੀ ਹੈ ਔਰ ਦੇਸ਼ਾਂ ਵਿਦੇਸ਼ਾਂ ਤੋਂ ਇਸ ਦਰਬਾਰ ਦੇ ਨਾਲ ਸੰਗਤ ਜਿਹੜੀ ਜੁੜੀ ਹੋਈ ਹੈ। ਸੋ ਅੱਜ ਇੱਥੇ ਬਕਾਇਦਾ ਤੌਰ ਤੇ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ ਔਰ ਅਨਿਲ ਅਤਰੀ ਜੀ ਪਟਿਆਲੇ ਤੋਂ ਔਰ ਨਾਲ ਹੀ ਬਿੰਦਰ ਸਿੰਘ ਬਾਗੀ ਜੀ, ਜਿਹੜੇ ਕਿ ਪਾਵਰ ਆਫ ਸੋਸ਼ਲ ਯੂਨਿਟੀ ਦੇ ਲੁਧਿਆਣਾ ਡਿਸਟ੍ਰਿਕਟ ਦੇ ਪ੍ਰੈਜ਼ੀਡੈਂਟ ਨੇ ਔਰ ਦਰਬਾਰ ਦੇ ਵਿੱਚ ਪਹੁੰਚੇ ਨੇ। POSU-NAMA ਚੈਨਲ ਦੀ ਟੀਮ ਪਹੁੰਚੀ ਹੈ। ਸੋ ਕੈਮਰਾਮੈਨ ਵਿਸ਼ਨੂੰ ਦੇ ਨਾਲ ਮੈਂ ਸੋਮ ਸਹੋਤਾ, ਪਠਾਨਕੋਟ ਤੋਂ।